ਸਤਿ ਸ੍ਰੀ ਅਕਾਲ ਜੀ। ਇਹਨੂੰ ਪਿੱਛੇ ਰੱਖ ਦਈਏ ਸਰ?
ਹਾਂਜੀ ਹਾਂਜੀ ਭਾਜੀ, ਪਿੱਛੇ।
ਪਿੱਛੋਂ ਖੋਲਾਂ। ਸਤਿ ਸ੍ਰੀ ਅਕਾਲ ਜੀ, ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ ਚੱਲੇ ਹਾਂ ਆਪਾਂ ਗੋਆ ਨੂੰ। ਸਾਡਾ ਦੇਸ਼ ਆਜ਼ਾਦ ਹੋਇਆ ਸੀ 1947 ਨੂੰ, ਪਰ ਗੋਆ ਜਿਹੜਾ ਆਜ਼ਾਦ ਹੋਇਆ ਇਹ 1971 ਦੇ ਵਿੱਚ ਆਜ਼ਾਦ ਹੋਇਆ। ਅੱਜ ਵੀ ਉੱਥੇ ਕਹਿੰਦੇ ਵੀ ਪੁਰਤਗਾਲੀ ਲੋਕ ਆ ਜਿਹੜੇ, ਉਹਨਾਂ ਨੂੰ ਬੜੀਆਂ ਕਹਿ ਲਓ ਵੀ ਸਹੂਲਤਾਂ ਦਿੱਤੀਆਂ ਗੋਆ ਦੇ ਪੁਰਾਣੇ ਬੰਦਿਆਂ ਨੂੰ। ਜੇ ਕੋਈ 1961 ਤੋਂ ਪਹਿਲਾਂ ਦਾ ਜੰਮਿਆ ਹੋਇਆ, ਉਹ ਕਲੇਮ ਕਰ ਸਕਦਾ ਪੁਰਤਗਾਲ ਦੇ ਪਾਸਪੋਰਟ ਵਾਸਤੇ। ਯਾਨੀ ਕਿ ਜੇ ਪੁਰਤਗਾਲ ਦਾ ਬੰਦੇ ਕੋਲੇ ਪਾਸਪੋਰਟ ਹੈਗਾ ਤਾਂ ਸਮਝ ਲਓ ਪੂਰੇ ਯੂਰਪ ਦਾ ਹੀ ਪਾਸਪੋਰਟ ਹੈਗਾ ਉਹਦੇ ਕੋਲੇ, ਅਤੇ ਉਹਨੇ ਕਿਸੇ ਦੁਨੀਆ ਦੇ ਕਿਸੇ ਕੋਨੇ 'ਚ ਜਾਣਾ ਤਾਂ ਉਹਨੂੰ ਵੀਜ਼ਾ ਲੈਣ ਦੀ ਲੋੜ ਨਹੀਂ। ਅਤੇ ਆਪਣਾ ਸਫ਼ਰ ਆਰੰਭ ਹੋ ਗਿਆ ਸਵੇਰੇ 11:30 ਵਜੇ ਤੋਂ। ਆਪਾਂ ਪਹੁੰਚ ਗਏ ਰਾਜਪੁਰਾ ਕ੍ਰੋਸ ਕਰਕੇ ਮੋਹਾਲੀ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ। ਇਹ ਉੱਥੇ ਦਾ ਪਹਿਲਾ ਬੈਰੀਅਰ ਆ ਅਤੇ ਬੈਰੀਅਰ ਕ੍ਰੋਸ ਕਰਦੇ ਹਾਂ ਅਤੇ ਰਾਈਟ ਸਾਈਡ ਦੇ ਉੱਤੇ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਆ। ਗੱਲ ਕਰਦੇ ਹਾਂ ਗੋਆ ਦੀ। ਵਾਸਕੋ ਡਾ ਗਾਮਾ ਨਾਂ ਦਾ ਜਾਣੀ ਕਿ ਇਹ ਪਹਿਲਾ ਕੈਪਟਨ ਸੀਗਾ ਸਮੁੰਦਰੀ ਜਹਾਜ਼ ਦਾ, ਯੂਰਪੀਅਨ ਪੁਰਤਗਾਲ ਦਾ ਬੰਦਾ ਸੀ ਅਤੇ ਇਹਨੇ ਇੰਡੀਆ ਦੀ ਖੋਜ ਕੀਤੀ ਸੀ ਅਤੇ ਨਾਲ ਹੀ ਇਹ ਗੋਆ ਆਇਆ ਸੀ। ਗੋਆ ਅਜਿਹੀ ਧਰਤੀ ਆ ਜਿੱਥੇ ਜਿਹੜਾ ਮੌਸਮ ਆ ਕਿ ਉਹ ਨਾ ਜ਼ਿਆਦਾ ਗਰਮ ਆ ਨਾ ਜ਼ਿਆਦਾ ਠੰਡਾ, ਸਾਰਾ ਸਾਲ ਇੱਕੋ ਜਿਹਾ ਰਹਿੰਦਾ। ਚਾਹੇ ਤੁਸੀਂ ਸਾਰਾ ਸਾਲ ਟੀ-ਸ਼ਰਟ ਅਤੇ ਨਿੱਕਰ ਪਾ ਕੇ ਘੁੰਮਦੇ ਰਹੋ, ਚਾਹੇ ਜੇ ਤੁਹਾਡਾ ਮਨ ਆ ਜੀਨ ਦੇ ਨਾਲ ਜਾਂ ਸਵਾਟਰ ਵੀ ਪਾ ਸਕਦੇ ਹੋ ਪਤਲਾ ਜਿਹਾ। ਇਹ ਸਾਨੂੰ ਓਲੰਪੀਅਨ ਮਿਲੇ ਸੀ। ਇਹ ਸਾਡੀ ਟੀਮ ਆ ਜਿਹੜੀ ਜਾ ਰਹੀ ਆ ਗੋਆ ਦੇਖਣ। ਅਤੇ ਇਹ ਸਾਡਾ ਪਲੇਨ ਆ ਗਿਆ, indigo ਦਾ ਪਲੇਨ ਆ। ਇਹ ਟਨਲ ਦੇ ਮੂਹਰੇ ਲੱਗ ਰਿਹਾ ਅਤੇ ਆਪਾਂ ਟਨਲ ਦੇ ਵਿੱਚ ਦਾਖਲ ਹੋਣ ਵਾਸਤੇ ਸਾਡੇ ਕੋਲ ਸਿਰਫ 10 ਮਿੰਟ ਰਹਿ ਗਏ। ਇਹ 40 ਮਿੰਟ ਪਹਿਲਾਂ ਫਲਾਈਟ ਆਪਣੀ 2:40 ਤੇ ਉੱਡਣੀ ਆ। ਇਹ 2 ਵਜੇ ਦੇ ਕਰੀਬ 'ਤੇ ਇਹ ਜਹਾਜ਼ ਇੱਥੇ ਲੱਗ ਗਿਆ ਅਤੇ ਇਹ ਟਨਲ ਆ। ਅਤੇ ਚੰਡੀਗੜ੍ਹ ਦਾ ਏਅਰਪੋਰਟ ਬਹੁਤ ਸੋਹਣਾ ਏਅਰਪੋਰਟ ਬਣਿਆ ਹੋਇਆ, ਜਿਵੇਂ ਕਿ ਤੁਸੀਂ ਦੇਖਦੇ ਹੋ। ਇਸ ਵਕਤ ਡਿਪਾਰਚਰ ਵਾਲੇ ਬੰਦੇ ਜਿਹੜੇ ਆ ਤੀਜੀ ਮੰਜ਼ਿਲ ਦੇ ਉੱਤੇ ਖੜ੍ਹੇ ਆ ਅਤੇ ਜਹਾਜ਼ ਦੀ ਜਿਹੜੀ ਟਨਲ ਆ ਉਹ ਜਹਾਜ਼ ਨੂੰ ਲੱਗ ਗਈ। ਅਤੇ ਆਲੇ ਦੁਆਲੇ ਇਹ ਸ਼ੋਪਸ ਹੈਗੀਆਂ ਨੇ ਜਿੱਥੋਂ ਤੁਸੀਂ ਕੋਈ ਚੀਜ਼ ਖਰੀਦ ਸਕਦੇ ਹੋ, ਐਨਕਾਂ ਖਰੀਦ ਸਕਦੇ ਹੋ, ਮਫਲਰ, ਬੂਟ ਜਾਂ ਫਿਰ ਖਾਣ ਪੀਣ ਵਾਸਤੇ ਆਪਾਂ ਇੱਥੋਂ ਸਮਾਨ ਖਰੀਦ ਸਕਦੇ ਹਾਂ। ਅਤੇ ਵੇਟਿੰਗ ਏਰੀਆ। ਹੁਣ ਆਪਾਂ ਐਂਟਰ ਹੋ ਗਏ ਟਨਲ ਦੇ ਵਿੱਚ, 2:15 ਹੋ ਗਏ।
ਆਪਾਂ 11:30 ਵਜੇ ਲੁਧਿਆਣੇ ਤੋਂ ਚੱਲੇ ਸੀ ਅਤੇ ਹੁਣ ਵੱਜ ਗਏ ਦੋ ਵੱਜ ਕੇ ਸਵਾ ਦੋ ਹੋ ਗਏ। ਅਤੇ ਹੁਣ ਆਪਾਂ ਚੱਲੀਏ ਜਹਾਜ਼ ਦੇ ਵਿੱਚ, ਜਹਾਜ਼ 'ਚ ਬਹਿੰਦੇ ਹਾਂ, ਦੇਖਦੇ ਹਾਂ ਕਿਵੇਂ ਦਾ ਸਫ਼ਰ ਰਹਿੰਦਾ ਸਾਡਾ। ਅਤੇ ਇਸ ਵਕਤ ਇਹ ਜਿਹੜਾ ਏਅਰਪੋਰਟ ਆ, Chandigarh Airport ਆ, ਇਹ ਨਾਲ ਦੀ ਨਾਲ ਸੈਨਾ ਦਾ ਵੀ ਏਅਰਪੋਰਟ ਆ। ਇਸ ਕਰਕੇ ਇੱਥੇ ਇੱਕ ਕੰਡੀਸ਼ਨ ਸੀ ਕਿ ਤੁਸੀਂ ਅਜਿਹੀਆਂ ਫੋਟੋਆਂ ਨਹੀਂ ਲੈਣੀਆਂ, ਅਜਿਹੀਆਂ ਵੀਡੀਓ ਨਹੀਂ ਬਣਾਉਣੀਆਂ ਜੋ ਦੇਸ਼ ਹਿੱਤ ਦੇ ਉਲਟ ਜਾਂਦੀਆਂ ਹੋਣ, ਮਤਲਬ ਕਿ ਸੈਨਾ ਦੇ ਜਹਾਜ਼ਾਂ ਦੀਆਂ, ਸੈਨਾ ਦੇ ਅੱਡੇ ਦੀਆਂ ਫੋਟੋਆਂ ਨਹੀਂ ਬਣਾਉਣੀਆਂ। ਅਤੇ ਆਪਾਂ ਬਹਿ ਗਏ ਜਹਾਜ਼ 'ਚ।
कप्तान सुखविंदर सिंह और कप्तान मनशेर सिंह गिल हैं। साथ ही विमान कर्मी दल ज्योति, आयुषी, रिया, सलोनी और ज्योति, मैं आज की मुख्य कर्मी दल हूँ। हम हिंदी और अंग्रेजी बोल सकते।
फुलाने के लिए लाल टैब्स या टैब को ऐसे खींचें और अधिक फुलाने के लिए इन लाल नलियों या नली से हवा भरें। ध्यान रखें कि द्वार के बाहर निकलने से बिल्कुल पहले आप रक्षा जैकेट में हवा भर लें। यदि आप ओवरविंग द्वार से बाहर निकल रहे हैं तो रक्षा जैकेट में हवा बाहर निकलने के बाद ही भरें।
ਇਸ ਵੀਡੀਓ 'ਚ ਆਪਾਂ ਜਹਾਜ਼ ਦੀ ਸਪੀਡ ਚੈੱਕ ਕਰਾਂਗੇ ਵੀ ਕਿੰਨੀ ਸਪੀਡ 'ਤੇ ਉਹ ਰਨਵੇ ਦੇ ਉੱਤੇ ਭੱਜਦਾ, ਅਤੇ GPS ਦੇ ਹਿਸਾਬ ਨਾਲ ਕਰਾਂਗੇ। ਇਸ ਵਕਤ ਜਹਾਜ਼ 20-25 ਦੀ ਕਿਲੋਮੀਟਰ ਦੀ ਸਪੀਡ 'ਤੇ ਹੋ ਗਿਆ ਅਤੇ 80 ਕਿਲੋਮੀਟਰ ਦੀ ਸਪੀਡ 'ਤੇ ਹੋ ਗਿਆ, 101 ਕਿਲੋਮੀਟਰ ਦੀ ਸਪੀਡ 'ਤੇ ਹੋ ਗਿਆ, ਯਾਨੀ ਕਿ ਕਹਿ ਲਓ ਵੀ ਹੁਣ 200 ਦੇ ਨੇੜੇ ਤੇੜੇ ਪਹੁੰਚਣ ਵਾਲੇ ਹਾਂ ਆਪਾਂ। ਜਦੋਂ 250 ਕਿਲੋਮੀਟਰ ਦੀ ਸਪੀਡ ਜਹਾਜ਼ ਨੇ ਫੜ ਲਈ, ਉਸ ਵਕਤ ਇਹ ਟੇਕ ਆਫ ਹੁੰਦਾ, ਯਾਨੀ ਕਿ ਉੱਡਣਾ ਸ਼ੁਰੂ ਕਰਦਾ। ਇਸ ਵਕਤ 220-25 ਹੋ ਗਏ। ਅਤੇ ਬਾਹਰ ਆਪਾਂ ਵੀਡੀਓ ਇਸ ਕਰਕੇ ਨਹੀਂ ਬਣਾ ਰਹੇ ਕਿਉਂਕਿ ਇਸ ਪਾਸੇ ਤੁਹਾਨੂੰ ਦੱਸਿਆ ਹੀ ਆ ਕਿ ਸੈਨਾ ਦਾ ਹਵਾਈ ਅੱਡਾ ਵੀ ਨਾਲ ਹੀ ਜੁੜਿਆ ਹੋਇਆ, ਆਪਾਂ ਨੂੰ ਇੱਥੇ ਵੀਡੀਓ ਬਣਾਉਣਾ ਮਨ੍ਹਾ। ਅਤੇ ਇਸ ਵਕਤ 280 ਦੀ ਸਪੀਡ ਤੋਂ ਬਾਅਦ ਜਦੋਂ ਹੋਰ ਤੇਜ਼ ਹੋ ਗਿਆ ਅਤੇ ਜਹਾਜ਼ ਜਿਹੜਾ ਇਹ ਤਾਹਾਂ ਉੱਡ ਗਿਆ। ਅਤੇ ਉੱਪਰ ਉੱਡਦੇ ਸਾਰ ਹੀ ਇਹਦੀ ਸਪੀਡ ਜਿਹੜੀ ਹੈਗੀ ਆ ਹੁਣ ਇਸ ਵਕਤ ਹੈਗੀ ਆ 315 ਕਿਲੋਮੀਟਰ, ਅਤੇ ਇਹ 1 ਮਿੰਟ ਦੇ ਵਿੱਚ ਹੀ ਸੌਆਂ ਹਜ਼ਾਰਾਂ ਫੁੱਟਾਂ ਦੇ ਵਿੱਚ ਪਹੁੰਚ ਜਾਂਦਾ। ਅਤੇ ਲੈਫਟ ਸਾਈਡ 'ਤੇ ਆਪਾਂ ਦੇਖ ਸਕਦੇ ਹਾਂ ਜੀਰਕਪੁਰ ਹੈਗਾ ਅਤੇ ਪੰਚਕੂਲਾ ਹੈਗਾ। ਇਸ ਵਕਤ 332 ਦੀ ਸਪੀਡ ਅਤੇ ਪੰਚਕੂਲਾ ਹੈਗਾ, ਜੀਰਕਪੁਰ ਹੈਗਾ। ਇੱਥੋਂ ਜਹਾਜ਼ ਟਰਨ ਲਊਗਾ ਕਿ ਉਸ ਵਕਤ ਆਪਾਂ ਨੂੰ ਚੰਡੀਗੜ੍ਹ ਵੀ ਦਿਸੂਗਾ। ਅਤੇ ਇੱਥੋਂ ਜਹਾਜ਼ ਨੇ ਟਰਨ ਲੈਣਾ ਅਤੇ ਇਹ ਚੰਡੀਗੜ੍ਹ ਦਾ ਜਿਹੜਾ ਵਿਊ ਆ ਇਹ ਆਪਾਂ ਨੂੰ ਦਿਸ ਰਿਹਾ ਅਤੇ ਇਹ ਬੜਾ ਸੋਹਣਾ ਵਾ। ਇਹਦੇ ਵਿੱਚ ਜੇ ਤੁਸੀਂ ਇਹ ਪੂਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਇਹਦੇ ਵਿੱਚ ਅਜਿਹੇ ਸੀਨ ਲਏ ਹੋਏ ਆ ਜਿਹੜੇ ਕਹਿ ਲਓ ਵੀ ਕਿਸੇ ਨੇ ਕੈਪਚਰ ਨਹੀਂ ਕੀਤੇ ਜਾਂ ਇਸ ਸਟਾਈਲ 'ਚ ਨਹੀਂ ਕੈਪਚਰ ਕੀਤੇ। ਅਤੇ ਜੇ ਤੁਸੀਂ ਇਸ ਵੀਡੀਓ ਨੂੰ TV 'ਤੇ ਦੇਖੋਗੇ ਜਾਂ 4K video ਆ ਇਹ, ਅਤੇ ਇਹਨੂੰ TV 'ਤੇ ਦੇਖੋਗੇ ਤਾਂ ਹੋਰ ਜ਼ਿਆਦਾ ਮਜ਼ਾ ਆਊਗਾ ਤੁਹਾਨੂੰ। ਅਤੇ ਇਸ ਵਕਤ ਜਹਾਜ਼ ਲੈ ਰਿਹਾ ਟਰਨ ਰਾਈਟ ਸਾਈਡ ਨੂੰ, ਅਤੇ ਆਪਾਂ ਇੱਥੋਂ ਦਾ ਜਿਹੜਾ ਸਫ਼ਰ ਆ ਕੋਈ 3000 ਕਿਲੋਮੀਟਰ ਦਾ ਸਫ਼ਰ ਆ ਜੇ ਆਪਾਂ ਲੁਧਿਆਣੇ ਤੋਂ ਗੋਆ ਨੂੰ ਜਾਈਏ ਤਾਂ। ਇਹੀ ਜਿਹੜਾ 3000 ਦਾ ਸਫ਼ਰ ਆ, ਜਹਾਜ਼ ਦੇ ਵਿੱਚ ਆਪਾਂ 2.5 ਘੰਟੇ ਦੇ ਵਿੱਚ ਗੋਆ ਪਹੁੰਚ ਜਾਣਾ। ਅਤੇ ਤੁਸੀਂ ਦੇਖੋ ਵੀ ਹੁਣ ਬੱਦਲਾਂ ਨੂੰ ਕ੍ਰੋਸ ਕਰ ਰਿਹਾ। ਇਹ ਨਜ਼ਾਰੇ ਲਓ, ਆਪਾਂ ਅਗਲੀਆਂ ਗੱਲਾਂ ਕਰਦੇ ਹਾਂ ਅੱਗੇ। ਇਹ ਜੀ ਗੋਆ ਦਾ ਪਹਿਲਾ ਵਿਊ ਆ, ਯਾਨੀ ਕਿ ਪਹਿਲਾ ਸੀਨ ਗੋਆ ਦਾ ਜਹਾਜ਼ ਦੇ ਵਿੱਚੋਂ ਬਹਿ ਕੇ ਸਾਨੂੰ ਇੱਦਾਂ ਦਾ ਦਿਸਿਆ। ਅਤੇ ਕੋਈ ਅਜਿਹਾ ਘਰ ਅਜਿਹਾ ਨਹੀਂ ਦਿਸਿਆ ਜਿਹਦੇ ਆਲੇ ਦੁਆਲੇ ਕੋਈ ਦਰਖਤ ਨਾ ਹੋਵੇ, ਕਿਉਂਕਿ ਹਿਮਾਚਲ ਤੋਂ ਵੀ ਵੱਧ ਜਿਹੜੀ ਹੈਗੀ ਆ ਗ੍ਰੀਨਰੀ ਆ, ਉਹ ਗੋਆ ਦੇ ਵਿੱਚ ਪਾਈ ਜਾਂਦੀ ਆ। ਅਤੇ ਗੋਆ ਸਮੁੰਦਰਾਂ ਦਾ ਸ਼ਹਿਰ ਆ ਅਤੇ ਪਾਣੀਆਂ ਦਾ ਸ਼ਹਿਰ ਆ। ਅਤੇ ਹੁਣ ਆਪਾਂ Goa Airport 'ਤੇ ਲੈਂਡ ਹੋਣ ਲੱਗੇ ਹਾਂ, ਯਾਨੀ ਕਿ ਆਪਣਾ ਜਹਾਜ਼ ਉਤਰਨ ਲੱਗਿਆ। ਇਹ ਜਿਹੜੇ ਜਹਾਜ਼ ਦਾ ਸਾਰਾ ਭਾਰ ਜਿਹੜਾ ਹੁੰਦਾ ਨਾ, ਉਹ ਜਹਾਜ਼ ਦੇ ਪਰ ਚੱਕਦੇ ਹੁੰਦੇ ਆ, ਅਤੇ ਜਹਾਜ਼ਾਂ ਦੇ ਪਰਾਂ ਦੇ ਵਿੱਚ ਹੀ ਤੇਲ ਹੁੰਦਾ ਅਤੇ ਜਹਾਜ਼ਾਂ ਦੇ ਪਰਾਂ ਦੇ ਵਿੱਚ ਹੀ ਫਲੈਪ ਹੁੰਦੇ ਆ। ਜਦੋਂ ਜਹਾਜ਼ ਨੇ ਉੱਪਰ ਜਾਣਾ ਜਾਂ ਮੋੜ ਕੱਟਣਾ, ਇਹਦੇ ਫਲੈਪ ਹੀ ਕੰਮ ਕਰਦੇ ਆ। ਇਸ ਵਕਤ ਆਪਾਂ ਗੋਆ ਦੇ ਏਅਰਪੋਰਟ ਦੇ ਉੱਤੇ ਲੈਂਡ ਕਰਨ ਲੱਗੇ ਹਾਂ। ਇਹ ਵੀ ਜਿਹੜਾ ਏਅਰਪੋਰਟ ਆ, ਇਹ ਵੀ ਸੈਨਾ ਦਾ ਨਾਲ ਏਅਰਪੋਰਟ ਆ। ਇਹ ਯਾਤਰੀ ਏਅਰਪੋਰਟ ਵੀ ਹੈ, ਨਾਲ ਸੈਨਾ ਦਾ ਵੀ ਏਅਰਪੋਰਟ ਆ। ਇਹ ਫਲੈਪ ਉੱਪਰਲੇ ਖੁੱਲ੍ਹ ਗਏ, ਇਹਦੇ ਨਾਲ ਬ੍ਰੇਕਸ ਅਪਲਾਈ ਹੋ ਜਾਂਦੀਆਂ ਨੇ। ਇੱਕ ਚੱਕਿਆਂ ਦੇ ਵਿੱਚ ਵੀ ਬ੍ਰੇਕਸ ਹੁੰਦੀਆਂ ਅਤੇ ਇੱਕ ਇੱਦਾਂ ਫਲੈਪਾਂ ਦੇ ਵਿੱਚ ਵੀ ਬ੍ਰੇਕਸ ਹੁੰਦੀਆਂ ਨੇ। ਇਸ ਵਕਤ ਆਪਾਂ Goa Airport ਦੇ ਉੱਤੇ ਆਪਣਾ ਜਿਹੜਾ ਇਹ ਜਹਾਜ਼ ਆ, ਉਹ ਪਾਰਕ ਹੋਣ ਲੱਗਿਆ ਵਾ। ਇਸ ਵਕਤ ਦਾ ਜਿਹੜਾ ਸਮਾਂ ਹੋ ਗਿਆ, 5:30 ਵੱਜ ਗਏ। ਆਪਾਂ 11:30 ਵਜੇ ਘਰੋਂ ਲੁਧਿਆਣਿਓਂ ਚੱਲੇ ਸੀ ਅਤੇ 5:30 ਵਜੇ ਆਪਾਂ ਏਅਰਪੋਰਟ 'ਤੇ ਉਤਰ ਗਏ। ਹਜੇ ਸਮਾਨ ਲੈਣਾ ਏਅਰਪੋਰਟ ਤੋਂ, ਕਿਉਂਕਿ ਗੋਆ ਮਸ਼ਹੂਰ ਆ ਵਿਸਕੀ ਦਾ, ਮਸ਼ਹੂਰ ਆ ਵਿਸਕੀ ਦਾ ਸੈਂਟਰ ਕਿਹਾ ਜਾਂਦਾ। ਇੱਥੇ ਗੋਆ ਦੇ ਮੇਡ ਦੀ ਬੜੀ ਤਰ੍ਹਾਂ ਦੀ ਵਿਸਕੀ ਮਿਲਦੀ ਆ। ਸਭ ਤੋਂ ਪਹਿਲੀ ਦੁਕਾਨ ਸਾਨੂੰ ਜਿਹੜੀ ਮਿਲੀ ਆ, ਉਹ ਠੇਕਾ ਮਿਲਿਆ। ਅਤੇ ਇਹ ਆ ਗਈ ਬੈਲਟ, ਬੈਲਟ ਦੇ ਉੱਤੇ ਆਪਣਾ ਸਮਾਨ ਆ ਰਿਹਾ ਅਤੇ ਆਪਾਂ ਸਮਾਨ ਲਈਏ ਅਤੇ ਫਿਰ ਆਪਾਂ ਇੱਥੋਂ ਟੈਕਸੀ ਕਰਦੇ ਹਾਂ।
ਸਾਨੂੰ ਨਹੀਂ ਪਤਾ ਵੀ ਅਸੀਂ ਕਿੱਥੇ ਜਾਣਾ, ਕਿਹੜੇ ਹੋਟਲ ਜਾਣਾ, ਕਿਉਂਕਿ ਸਾਡਾ ਜਿਹੜਾ ਹੋਟਲ ਆ ਉਹ ਔਨਲਾਈਨ ਬੁੱਕ ਨਹੀਂ ਹੈਗਾ। ਇੱਥੋਂ ਅਸੀਂ 1600 ਰੁਪਈਏ ਦੀ ਟੈਕਸੀ ਕੀਤੀ, ਜਿਹਦੇ ਵਿੱਚੋਂ 50-60 ਕੁ ਰੁਪਈਏ ਦਾ ਕੋਈ ਟੋਲ ਆ ਰਸਤੇ ਦੇ ਵਿੱਚ। ਅਤੇ ਇਸ ਵਕਤ ਆਪਾਂ ਜਾ ਰਹੇ ਹਾਂ ਗੋਆ ਦੇ ਵਿੱਚ। ਗੋਆ ਦੀਆਂ ਜਿਹੜੀਆਂ ਸੜਕਾਂ ਨੇ ਬੜੀਆਂ ਸਾਫ਼ ਸੁਥਰੀਆਂ ਨੇ। ਕਦੇ ਮੀਂਹ ਪੈਣ ਲੱਗ ਜਾਂਦਾ, ਕਦੇ ਹਟ ਜਾਂਦਾ, ਕਦੇ ਪੈਣ ਲੱਗ ਜਾਂਦਾ, ਕਦੇ ਹਟ ਜਾਂਦਾ। ਫਿਲਹਾਲ ਤਾਂ ਇੰਨਾ ਕੁ ਕੁਝ ਦੇਖਿਆ ਅਸੀਂ। ਅਤੇ ਗਰੀਨਰੀ ਆ ਜਿਹੜੀ, ਗਰੀਨਰੀ ਦਾ ਕੋਈ ਮੁਕਾਬਲਾ ਨਹੀਂ। ਜਿੰਨਾ ਕੁ ਮੈਂ ਘੁੰਮਿਆ ਵਾਂ, ਸਭ ਤੋਂ ਵੱਧ ਜਿਹੜੀ ਗਰੀਨਰੀ ਦੇਖੀ ਆ ਜਾਂ ਹਰੇਵਾਈ ਦੇਖੀ ਆ, ਉਹ ਗੋਆ ਦੇ ਵਿੱਚ ਦੇਖੀ ਆ। ਅਤੇ ਚਲੋ ਸਫ਼ਰ ਕਰੀਏ ਤੈਅ। ਅਸੀਂ ਇਹਨੂੰ ਦੱਸਿਆ ਵਾ ਵੀ ਅਸੀਂ Bagha Beach ਜਾਣਾ ਵਾ ਅਤੇ ਸਾਨੂੰ ਉੱਧਰ ਨੂੰ ਲੈ ਚੱਲ ਅਤੇ ਅਸੀਂ ਆਪੇ ਹੀ ਲੱਭ ਲਾਂਗੇ ਹੋਟਲ। ਅਤੇ ਉੱਕਾ ਪੁੱਕਾ ਸਾਡਾ ਹੋ ਗਿਆ 1600 ਰੁਪਏ ਦੇ ਵਿੱਚ, ਪ੍ਰੀਪੇਡ ਟੈਕਸੀ ਆ। ਅਤੇ ਇੱਥੇ ਥਾਂ ਥਾਂ ਦੇ ਉੱਤੇ ਚਰਚਾਂ ਬਣੀਆਂ ਹੋਈਆਂ। ਗੋਆ ਦੇ ਵਿੱਚ ਕਹਿੰਦੇ ਦੋ ਹੀ ਗੁਰਦੁਆਰਾ ਸਾਹਿਬ ਆ, ਇੱਕ ਤਾਂ ਪਣਜੀ ਆ ਅਤੇ ਇੱਕ ਹੈਗਾ ਕਿਤੇ ਹੋਰ। ਅਤੇ ਦੂਜੀ ਗੱਲ ਆ ਵੀ ਇੱਥੇ ਜਿਹੜੀਆਂ ਚਰਚਾਂ ਨੇ, ਚਰਚਾਂ ਬਹੁਤ ਜ਼ਿਆਦਾ ਬਣੀਆਂ ਹੋਈਆਂ ਨੇ, ਕਿਉਂਕਿ ਇੱਥੇ ਅਜੇ ਵੀ ਬੜੇ ਹੈਗੇ ਆ ਲੋਕ ਜਿਹੜੇ ਕ੍ਰਿਸਚਨ ਧਰਮ ਨਾਲ ਸੰਬੰਧ ਰੱਖਦੇ ਆ। ਅਤੇ ਸਾਫ਼ ਸੁਥਰੇ ਲੋਕ ਆ ਜਿਹੜੇ ਗੋਆ ਦੇ ਅਸਲੀ ਲੋਕ ਆ, ਉਹ ਹੈਗੇ ਆ ਬਹੁਤ ਚੰਗੇ। ਜਿਹੜੇ ਇੱਥੇ ਪ੍ਰਵਾਸੀ ਆਏ ਹੋਏ ਆ, ਕਈ ਅਜਿਹੇ ਸ਼ਹਿਰਾਂ ਤੋਂ ਆਏ ਆ ਵੀ ਜਿਨ੍ਹਾਂ ਦਾ ਮਤਲਬ ਹੀ ਠੱਗਣਾ ਵਾ। ਅਤੇ ਇਹ ਹੈਗੇ ਜੀ ਸ਼ਿਪ ਖੜ੍ਹੇ ਆ, ਇਹਨਾਂ ਦੇ ਵਿੱਚ ਕਸੀਨੋ ਖੇਲਿਆ ਜਾਂਦਾ, ਜਾਣੀ ਕਿ ਜੂਆ ਖੇਲਿਆ ਜਾਂਦਾ। ਇਹ ਧਰਤੀ 'ਤੇ ਨਹੀਂ ਖੇਲਿਆ ਜਾਂਦਾ, ਇਹ ਸਮੁੰਦਰੀ ਪਾਣੀ ਦੇ ਵਿੱਚ ਤੁਸੀਂ ਇਹ ਕਸੀਨੋ ਲਾ ਸਕਦੇ ਹੋ। ਇੱਥੇ 3-4 ਕਸੀਨੋ ਆ ਸ਼ਿਪਾਂ ਦੇ ਵਿੱਚ। ਅਤੇ ਜੇ ਤੁਸੀਂ ਕਸੀਨੋ ਜਾਣਾ ਵਾ, ਕਿਸੇ ਦੀ 2000, ਕਿਸੇ ਦੀ 3000 ਟਿਕਟ ਆ, ਉਹ 3 ਘੰਟੇ ਤੁਹਾਨੂੰ ਰੱਖਣਗੇ ਉੱਥੇ ਅਤੇ ਉਹਦੇ ਵਿੱਚ ਤੁਹਾਡਾ ਖਾਣਾ ਪੀਣਾ ਫਰੀ ਆ। ਇਹ ਆ ਗਿਆ ਜੀ ਸਾਡਾ ਹੋਟਲ। ਇੱਥੇ ਕਰੀਏ ਆਪਾਂ ਬੈਕ ਕਰਕੇ ਗੱਡੀ ਲਾਈਏ। ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਹਜੇ ਵੀ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਛੇਤੀ, ਗੋਆ ਦੀਆਂ ਹੋਰ ਹਸੀਨ ਗੱਲਾਂ ਕਰਾਂਗੇ ਆਉਣ ਵਾਲੇ ਸਮੇਂ 'ਚ। ਧੰਨਵਾਦ।